1 ਕਿੱਲੋ ਚਾਵਲ ਪੈਦਾ ਕਰਨ ਵਾਸਤੇ ਆਲਮੋਸਟ 3000 ਲੀਟਰ ਪਾਣੀ ਅਸੀਂ ਇਸਤੇਮਾਲ ਕਰ ਰਹੇ ਹਾਂ। ਸਾਨੂੰ ਪੇ ਕਰਨਾ ਪਿਆ, ਪਰ ਕੋਈ ਗੱਲ ਨਹੀਂ। ਪੰਜਾਬ ਜਿਹੜਾ ਹੈ, ਉਹ ਦੇਸ਼ ਲਈ ਹਮੇਸ਼ਾ, ਚਾਹੇ ਉਹ ਦੇਸ਼ ਦੀ ਆਜ਼ਾਦੀ ਲਈ ਹੋਵੇ, ਚਾਹੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਭਰਨੇ ਹੋਣ, ਚਾਹੇ ਅੱਜ ਆਜ਼ਾਦੀ ਨੂੰ ਕਾਇਮ ਰੱਖਣ ਲਈ ਹੋਵੇ, ਅਸੀਂ ਪੇ ਕਰਦੇ ਹਾਂ। ਸਾਡੀ ਕੌਮ ਜਿਹੜੀ ਹੈ, ਉਹ ਇਸ ਤਰ੍ਹਾਂ ਦੀ, ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅਸੀਂ ਖੜ੍ਹਦੇ ਹਾਂ ਦੇਸ਼ ਲਈ। ਔਰ we are global citizens. Punjabi ਜਿਹੜੇ ਨੇ, ਉਹ ਗਲੋਬਲ ਸਿਟੀਜ਼ਨ ਨੇ। ਪੰਜਾਬੀ ਉਹਨਾਂ ਦੇਸ਼ਾਂ 'ਚ ਵੀ ਕਾਮਯਾਬ ਹੋ ਜਾਂਦੇ ਆ ਜਿਹੜੇ ਦੇਸ਼ਾਂ 'ਚ ਗਲਤੀ ਨਾਲ ਵੀ ਚਲੇ ਜਾਣ। ਕੋਈ ਏਜੰਟ ਨੇ ਇੱਧਰ ਉੱਧਰ ਵੀ ਲਾ ਤੇ ਨਾ, ਚੱਲ ਕਹਿੰਦੇ ਕੋਈ ਗੱਲ ਨਹੀਂ, ਇੱਥੇ ਕਾਮਯਾਬ ਹੋ ਜਾਂਦੇ ਆ। ਜਿਹੜੇ ਮਰਜ਼ੀ ਕੰਟਰੀ ਚਲੇ ਜਾਓ, ਪੰਜਾਬੀ ਕਾਮਯਾਬ। ਔਰ ਕਰਨਗੇ ਪਹਿਲਾਂ ਖੇਤੀ ਜਾਂ ਟਰੱਕ, ਦੋ ਸਾਡੇ ਕੰਮ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਯੂਨੀਵਰਸਿਟੀ ਦਾ ਇਹ ਇੰਟਰਨੈਸ਼ਨਲ ਇੱਥੇ ਡੈਲੀਗੇਸ਼ਨ ਆਏ ਨੇ, ਤਾਂ ਉਹ ਦੇਖ ਲੈਣਗੇ ਸਾਡੇ ਲੋਕਾਂ ਦੀ ਮਿਹਨਤ ਨੂੰ, ਸਾਡੇ ਮਿੱਟੀ ਨੂੰ। ਇੰਨੀ ਜ਼ਰਖੇਜ਼, ਮੈਂ ਐਜ਼ ਐਨ ਆਰਟਿਸਟ ਜਦੋਂ ਪਰਫਾਰਮ ਕਰਦਾ ਸੀ, ਉਹ ਨਿਊਜ਼ੀਲੈਂਡ ਤੋਂ ਸੂਰਜ ਸ਼ੁਰੂ ਹੁੰਦਾ, ਵੈਸਟ ਕੋਸਟ ਕੈਲੀਫੋਰਨੀਆ ਸੂਰਜ ਡੁੱਬਦਾ, ਸਾਰੀ ਜਗ੍ਹਾ ਤੇ ਦੁਨੀਆ ਘੁੰਮੇ ਕਈ ਵਾਰੀ। ਇੰਨੀ ਜ਼ਰਖੇਜ਼, ਇੰਨੀ ਫਰਟਾਈਲ ਧਰਤੀ ਕਿਤੇ ਨਹੀਂ ਹੈਗੀ। ਸਾਡੀ ਧਰਤੀ, ਜੋ ਬੀਜ ਦੋਗੇ, ਜੋ ਬੀਜ ਸੁੱਟ ਦੋਗੇ, ਉੱਗ ਜੂਗਾ। 150 ਮਣ ਦਾਣੇ ਇੱਕ ਸਾਲ ਚ ਪੈਦਾ ਕਰਦੇ ਹਾਂ ਅੱਜ, ਲਗਭਗ 80 ਤੋਂ 90 ਮਣ ਚਾਵਲ ਤੇ 55 ਤੋਂ 60 ਮਣ ਜਿਹੜਾ ਹੈ ਉਹ ਕਣਕ। ਦੁਨੀਆ ਭਰ ਦੇ ਵਿੱਚ ਕੋਈ ਧਰਤੀ ਏਦਾਂ ਦੀ ਨਹੀਂ ਕਿ ਜਿਹੜੀ ਇੰਨੇ ਦਾਣੇ ਪੈਦਾ ਕਰਦੀ ਹੋਵੇ। ਹਰ ਕਿਸਮ ਦਾ ਮੌਸਮ ਸਾਡੇ ਕੋਲ ਆ, ਮਿਹਨਤੀ ਲੋਕ ਆ। ਹੁਣ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ, ਉਹਦੇ 'ਚ ਸਭ ਨੂੰ ਹਿੱਸਾ ਪਾਉਣਾ ਪਊ। ਬਾਹਰ ਦੇਖ ਲਓ, ਕਲਾਈਮੇਟ ਚੇਂਜ ਹੋ ਰਿਹਾ। ਅੱਜ ਇੱਥੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਆਉਣਾ ਸੀ, ਕਿਉਂ ਨਹੀਂ ਆ ਸਕੇ? ਕਲਾਈਮੇਟ ਚੇਂਜ, ਹਲਵਾਰੇ ਜਹਾਜ਼ ਨਹੀਂ ਉਤਰ ਸਕਿਆ ਕਿਉਂਕਿ ਵਿਜ਼ੀਬਿਲਟੀ ਨਹੀਂ। ਬਹੁਤ ਕੋਸ਼ਿਸ਼ਾਂ ਅਸੀਂ ਕਰ ਰਹੇ ਹਾਂ ਕਿ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰੂ ਨਾਨਕ ਸਾਹਿਬ ਨੇ, ਹੁਣ ਗੁਰੂ ਨਾਨਕ ਸਾਹਿਬ ਦਾ 15 ਤਰੀਕ ਨੂੰ 555ਵਾਂ ਗੁਰਪੁਰਬ ਮਨਾਉਣਾ ਹੈ। ਜੇ ਉਹ ਚੋਂ 20 ਸਾਲ ਕੱਢ ਦਿੰਦੇ ਹਾਂ, ਪਹਿਲੇ 535 ਸਾਲ ਪਹਿਲਾਂ ਇਹ ਗੱਲ ਲਿਖਤੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਸ ਵੇਲੇ ਤਾਂ ਕੋਈ ਫੈਕਟਰੀ ਜਿਹੜੀ ਹੈ ਉਹ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਬੁੱਢਾ ਨਾਲਾ ਸਤਲੁਜ 'ਚ ਨਹੀਂ ਡਿੱਗਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜਿਹੜਾ ਉਹ ਜ਼ਹਿਰੀਲਾ ਨਹੀਂ ਕਰਦਾ ਹੋਣਾ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਪਰ ਅਸੀਂ ਉਹ ਤਿੰਨੋਂ ਦਰਜੇ ਕਾਇਮ ਰੱਖ ਨਹੀਂ ਸਕੇ। ਅੱਜ ਰੱਖਣ ਦੀ ਲੋੜ ਹੈ। ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ। ਇੱਥੇ ਬਾਹਰਲੇ ਦੇਸ਼ਾਂ ਚੋਂ ਐਕਸਪਰਟ ਆਏ ਨੇ, ਬੈਠਣਗੇ, ਮਿਲ ਬੈਠ ਕੇ ਆਪਸ 'ਚ ਡਿਸਕਸ਼ਨ ਹੋਊਗਾ। ਡੈਲੀਗੇਸ਼ਨ ਜਿਹੜੇ ਆਏ ਨੇ, ਬ੍ਰੇਨਸਟਾਰਮਿੰਗ ਚੋਂ ਕੁਝ ਨਾ ਕੁਝ ਨਿਕਲੂਗਾ। ਹਰ ਚੀਜ਼ ਦਾ ਅੱਜ ਤਰੀਕਾ ਬਦਲ ਗਿਆ। ਇੱਕੋ ਫਸਲ ਨੂੰ ਬੀਜਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਨੂੰ ਪਾਣੀ ਦੇਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਤੇ ਸਪਰੇਅ ਕਰਨੀ ਹੈ, ਉਹਦੇ ਚਾਰ ਚਾਰ ਤਰੀਕੇ ਆ ਗਏ, ਡਰੋਨ ਟੈਕਨੋਲੋਜੀ ਆ ਗਈ, AI ਆ ਗਿਆ। ਸਾਨੂੰ ਆਪਣਾ ਮਾਈਂਡਸੈਟ ਬਦਲਣਾ ਪਊਗਾ। ਅਸੀਂ ਉੱਥੇ ਹੀ, ਮੈਂ ਤਾਂ ਪਿੰਡਾਂ ਚੋਂ ਆਇਆ, ਇਹ ਤਾਂ ਸ਼ੁਕਰ ਹੈ ਹੁਣ ਥੋੜ੍ਹਾ ਜਿਹਾ ਯੂਨੀਵਰਸਿਟੀਆਂ, WhatsApp ਆ ਗਿਆ, ਮੇਲੇ ਲੱਗਣ ਲੱਗ ਗਏ, PAU ਜਿਹੜੀ ਹੈ ਉਹ ਦੱਸ ਦਿੰਦੀ ਹੈ ਕਿ ਕਿਹੜੀ ਫਸਲ ਕਦੋਂ ਬੀਜਣੀ ਹੈ, ਕਿਹੜਾ ਇਹਦਾ ਬੀਜ ਹੈ, ਕਿੱਥੋਂ ਮਿਲਦਾ ਹੈ, ਕਿਹੜੀ ਸਪਰੇਅ, ਕਿਹੜੀ ਸੁੰਡੀ ਲੱਗ ਗਈ, ਕਿਹੜੀ ਸਪਰੇਅ ਕਰਨੀ। ਤਾਂ ਪਹਿਲਾਂ ਦੱਸਦੇ ਨਹੀਂ ਸੀ ਕੋਈ। ਮੇਰੀ ਫਸਲ ਨੂੰ ਸੁੰਡੀ ਲੱਗ ਗਈ, ਮੈਨੂੰ ਕੋਈ ਨਹੀਂ ਦੱਸਦਾ ਸੀ ਕਿ ਕੌਣ ਕਿਹੜੀ ਸਪਰੇਅ ਕਰਨੀ ਹੈ। ਮੈਂ ਕਿਵੇਂ ਕਰਦਾ ਸੀ? ਮੈਂ ਗੁਆਂਢੀ ਨੂੰ ਪੁੱਛਦਾ ਸੀ, "ਭੋਲੇ ਯਾਰ, ਪੀਲੇ ਜਿਹੇ ਖੰਭਾਂ ਵਾਲੀ ਸੁੰਡੀ ਲੱਗ ਗਈ, ਪੱਤੇ ਖਾਈ ਜਾਂਦੀ ਹੈ।" ਉਹ ਕਹਿੰਦਾ, "ਹਾਂ ਯਾਰ, ਸਾਡੇ ਵੀ ਲੱਗ ਗਈ। ਤੇ ਕੱਲ੍ਹ ਤੂੰ ਸਪਰੇਅ ਕਰੀ ਜਾਂਦਾ ਸੀ, ਭੋਲੇ, ਕਿਹੜੀ ਆ ਉਹ?" ਗਾਂਹ ਭੋਲੇ ਨੂੰ ਵੀ ਨਹੀਂ ਪਤਾ। ਉਹ ਕਹਿੰਦਾ, "ਪਤਾ ਨਹੀਂ, ਹਰੇ ਜਿਹੇ ਢੱਕਣ ਵਾਲੀ ਹੈ।" ਚੱਕ ਦੋ, ਸਾਰਾ ਪਿੰਡ ਹਰੇ ਜਿਹੇ ਢੱਕਣ ਵਾਲੀ ਹੈ। ਕੋਈ ਪਤਾ ਨਹੀਂ ਹਰੇ ਜਿਹੇ ਢੱਕਣ ਵਾਲੀ ਸਹੀ ਹੈ, ਨਹੀਂ ਸਹੀ। ਦੁਕਾਨਦਾਰ ਨੂੰ ਜਿਹੜੀ ਵੇਚ ਕੇ ਜ਼ਿਆਦਾ ਫਾਇਦਾ ਹੁੰਦਾ, ਵੇਚੀ ਜਾਂਦਾ। ਕਿੰਨੀ ਕਰਨੀ ਹੈ, ਦੁਕਾਨਦਾਰ ਕਹਿੰਦਾ ਮੈਂ ਵੱਧ ਵੇਚਣੀ ਆ, ਉਹ 20 ml ਨੂੰ 40 ml ਕਹਿੰਦਾ। ਅੱਗੇ ਕਿਸਾਨ ਕਹਿੰਦਾ, "ਚੱਲ 40 ਕਹਿ ਤੂੰ, 50 ਪਾ।" ਉਹ ਜਿਹੜਾ ਜਿਹਨੇ ਕਰਨੀ ਹੁੰਦੀ ਹੈ, ਉਹ ਕਹਿੰਦਾ ਜੀ ਬਾਰ-ਬਾਰ ਪੰਗਾ, ਹੁਣ ਢੋਲੀ ਤਾਂ ਚੱਕੀ ਆ, 60 ਹੀ ਪਾ ਲੈਂਦੇ ਆ। ਮਤਲਬ ਕੋਈ ਮਿਕਦਾਰ ਨਹੀਂ, ਕੋਈ ਕੁਛ ਨਹੀਂ। ਸੋ ਇਹ ਤਾਂ ਬਹੁਤ ਖੁਸ਼ਕਿਸਮਤ ਹਾਂ ਕਿ VC ਸਾਹਿਬ ਟਿਸ਼ੂ ਕਲਚਰ ਦੇ ਸਪੈਸ਼ਲਿਸਟ ਨੇ, ਦੁਨੀਆ ਦੇ ਮੰਨੇ ਪ੍ਰਮੰਨੇ ਸਾਇੰਟਿਸਟ ਨੇ। ਅਸੀਂ ਇਸ ਵਾਰ ਅੱਠ ਪੈਸਟੀਸਾਈਡ ਬੈਨ ਕੀਤੀ ਹੈ ਪੰਜਾਬ ਚੋਂ ਕਿ ਨਹੀਂ, ਨਹੀਂ ਆਪਾਂ ਛਿੜਕਣੀਆਂ ਹੈ। ਮੋਨੋਕ੍ਰੋਟੋਫਾਸ ਪੂਰੀ ਦੁਨੀਆ 'ਚ ਬੈਨ ਹੈ, ਸਾਡੇ ਕੋਲ ਹਜੇ ਮਿਲੀ ਜਾਂਦੀ ਹੈ। ਮੈਂ ਪੁੱਛਿਆ ਉਹਨਾਂ ਨੂੰ, ਅਫਸਰਾਂ ਨੂੰ, ਇਹ ਕਿੱਥੋਂ ਮਿਲੀ ਜਾਂਦੀ ਹੈ? ਕਹਿੰਦੇ ਪਹਿਲਾਂ ਵਾਲਾ ਸਟਾਕ ਪਿਆ। ਹਾਂ, ਕਮਾਲ ਹੈ, ਮੋਨੋਕ੍ਰੋਟੋਫਾਸ ਹਜੇ ਮਿਲ ਰਹੀ ਹੈ ਸਾਡੇ। ਸੋ ਇਹ ਤੇ ਡਿਸਕਸ ਕਰਨਾ ਪਊਗਾ, ਆਪਾਂ ਬਹਿਣਾ ਪਊਗਾ। ਜ਼ਹਿਰਾਂ ਖਾਈ ਜਾਂਦੇ, ਫਿਰ ਕੈਂਸਰ, ਫਿਰ ਕੈਂਸਰ ਟ੍ਰੇਨਾਂ, ਕੈਂਸਰ ਹਸਪੀਟਲ। ਸਾਡੇ ਲਾਈਫ ਸਟਾਈਲ ਚੋਂ ਨਿਕਲ ਰਹੀਆਂ ਸਾਰੀਆਂ ਬਿਮਾਰੀਆਂ। ਅਸੀਂ ਤਾਂ ਪੰਜਾਬੀ ਹਾਂ, ਅਸੀਂ ਤਾਂ ਫੌਜਾਂ 'ਚ ਜਾਣ ਵਾਸਤੇ ਮਸ਼ਹੂਰ ਸੀ, ਅਸੀਂ ਤਾਂ ਕੁਸ਼ਤੀਆਂ ਵਾਸਤੇ ਮਸ਼ਹੂਰ ਸੀ, ਕਬੱਡੀਆਂ ਵਾਸਤੇ ਮਸ਼ਹੂਰ ਸੀ, ਗਿੱਧੇ ਭੰਗੜੇ ਵਾਸਤੇ ਮਸ਼ਹੂਰ ਸੀ। ਅੱਜ ਸਾਡੇ ਬੱਚੇ ਫੌਜ ਦਾ ਟੈਸਟ ਪਾਸ ਨਹੀਂ ਕਰ ਰਹੇ, because physically test ਜਿਹੜੇ ਨੇ ਉਹ ਨਹੀਂ ਪਾਸ ਹੋ ਰਹੇ ਸਾਥੋਂ।
ਚਿੰਤਾ ਦਾ ਵਿਸ਼ਾ ਹੈ। ਮੈਂ ਪੋਲਿਟਿਕਸ ਦੀ ਗੱਲ ਨਹੀਂ ਕਰੂੰਗਾ, this is not a political function. Politics ਦੀ ਗੱਲ ਕਦੇ ਹੋਰ ਕਰਾਂਗੇ, ਵਿੱਦਿਆ ਦਾ ਮੰਦਰ ਹੈ। ਇੱਥੇ ਮੈਂ ਕਦੇ ਵੀ ਕਿਸੇ ਕਾਲਜ ਜਾ ਕੇ ਜਾਂ ਕਿਸੇ ਯੂਨੀਵਰਸਿਟੀ ਜਾ ਕੇ ਮੈਂ ਕਦੇ ਰਾਜਨੀਤੀ ਦੀ ਗੱਲ ਨਹੀਂ ਕਰਦਾ। ਇਹ ਵਿੱਦਿਆ ਦਾ ਮੰਦਰ ਹੈ। ਇੱਥੋਂ ਤੁਸੀਂ ਵੱਡੇ ਵੱਡੇ ਸਾਇੰਟਿਸਟ ਨਿਕਲਣੇ ਨੇ, ਇੱਥੋਂ ਫਿਊਚਰ ਦੇ ਸਾਡੇ ਵਕੀਲ ਨਿਕਲਣੇ ਨੇ, ਬੜੇ ਐਗਰੀਕਲਚਰ ਦੇ ਸਪੈਸ਼ਲਿਸਟ ਨਿਕਲਣੇ ਨੇ। ਬਟ ਸਾਨੂੰ ਬਹਿਣਾ ਪਊਗਾ, ਸਾਨੂੰ ਸੋਚਣਾ ਪਊਗਾ। ਸਰਕਾਰਾਂ ਕੱਲੀਆਂ ਕੀ ਕਰਦੀਆਂ? ਬਥੇਰੀ ਐਡ ਕਰਦੇ ਆਂ ਕਿ ਪਰਾਲੀ ਨੂੰ ਅੱਗ ਨਾ ਲਾਓ, ਬਥੇਰਾ ਪ੍ਰੇਰਿਤ ਕਰਦੇ ਆਂ, ਟੀਵੀ ਤੇ ਐਡਾਂ ਦਿੰਦੇ ਆਂ, ਹਟਦਾ ਕੋਈ? ਕਹਿੰਦੇ ਸਾਹ ਦਾ ਕੀ ਹੈ, ਇਹ ਤਾਂ ਬਾਅਦ ਚ ਆ ਜਾਊਗਾ, ਕਿ ਅੱਗ ਲਾਈਏ। ਸਾਹ ਤੋਂ ਬਿਨਾਂ ਕੀ ਕਰੋਗੇ ਤੁਸੀਂ ਯਾਰ? ਤੁਸੀਂ ਆਪਣੇ, ਮੈਨੂੰ ਨਹੀਂ ਪਤਾ ਉਹ ਧੂੰਆਂ ਜਿਹੜਾ ਦਿੱਲੀ ਜਾਂਦਾ ਹੈ ਜਾਂ ਉਹ ਧੂੰਆਂ ਦਿੱਲੀ ਦੇ ਪਰਲੇ ਪਾਸੇ ਜਾਂਦਾ ਹੈ। ਹੁਣ ਤਾਂ ਲਾਹੌਰ ਵਾਲੀ ਨੇ ਵੀ ਕਿਹਾ, ਮੈਂ ਵੀ ਚਿੱਠੀ ਲਿਖੂੰ ਭਗਵੰਤ ਮਾਨ ਨੂੰ। ਮਰੀਅਮ ਕਹਿੰਦੀ, ਮੈਂ ਕਿਹਾ ਇੱਧਰ ਵੀ ਆਉਂਦਾ ਜੀ, ਸਾਡੇ ਵਾਲੇ ਹੀ ਐਂ ਘੁੰਮੇ ਘੁੰਮੇ ਹੀ ਫਿਰਦਾ ਹੈ। ਤੇ ਪਰ ਪਹਿਲਾਂ ਤਾਂ ਜਦੋਂ ਅੱਗ ਲੱਗਦੀ ਹੈ, ਉਸੇ ਕਿਸਾਨ ਦੇ ਫੇਫੜਿਆਂ ਦੇ ਵਿੱਚ ਤੋਂ ਜਾਂਦਾ ਨਾ, ਉਸੇ ਪਿੰਡ ਦੇ ਉੱਤੋਂ ਦੀ ਜਾਂਦਾ, ਉਹਨਾਂ ਦੇ ਆਪਣੇ ਬੱਚਿਆਂ ਦੇ ਫੇਫੜਿਆਂ ਦੇ ਵਿੱਚ ਦੀ ਲੰਘਦਾ ਨਾ। ਫਿਰ ਹੜਤਾਲਾਂ ਕਰ ਦਿੰਦੇ, ਅਫਸਰ ਭੇਜਦੇ, ਅਫਸਰਾਂ ਨੂੰ ਕਹਿੰਦੇ ਨਾ, ਅਸੀਂ ਤਾਂ ਅੱਗ ਲਾਵਾਂਗੇ। ਜਾਂ ਤਾਂ ਫਿਰ ਫਸਲ ਬਦਲ ਲਈਏ। ਆਹ ਜਿਹੜਾ ਹੁਣ ਅੱਜ ਸੈਮੀਨਾਰ ਹੈ, ਇਸ ਸੈਮੀਨਾਰ 'ਚ ਡਿਸਕਸ ਹੋਣਾ ਚਾਹੀਦਾ ਹੈ। ਕ੍ਰੌਪ ਡਾਈਵਰਸਿਫਿਕੇਸ਼ਨ ਸਿਰਫ ਅਖਬਾਰਾਂ ਦਾ ਇੱਕ ਹੈਡਲਾਈਨ ਰਹਿ ਗਈ। ਫਸਲ ਬਦਲ ਲੈਂਦੇ ਹਾਂ। ਸਾਡੇ ਤੱਕ ਧਰਤੀ ਇੰਨਾ, ਮੱਕੀ ਬੀਜ ਲਓ, ਜੋ ਮਰਜ਼ੀ ਬੀਜ ਲਓ, ਇੱਥੇ ਬਾਜਰਾ ਬੀਜ ਲਓ। ਮੈਨੂੰ ਕੋਈ ਆਏ ਮੇਰੇ ਕੋਲ ਪੁੱਛਣ, ਕੋਈ ਸੀਗੇ ਯੂਨੀਅਨਾਂ ਵਾਲੇ, ਮੈਂ ਕਿਹਾ ਜੀ ਧਰਤੀ ਦਾ ਪਾਣੀ ਖਤਮ ਹੋ ਚੱਲਿਆ, 600-600 ਫੁੱਟ ਤੇ ਵਾਟਰ ਲੈਵਲ ਚਲਾ ਗਿਆ, ਬਦਲ ਲਈਏ, ਝੋਨਾ ਨਾ ਬੀਜੀਏ ਜਾਂ ਘੱਟ ਡਿਊਰੇਸ਼ਨ ਵਾਲਾ ਬੀਜੀਏ। ਹੱਸ ਪਏ ਮੇਰੇ ਤੇ, ਕਹਿੰਦੇ ਮਾਨ ਸਾਹਿਬ, ਹਰੇਕ ਕਹਿੰਦਾ ਵੀ ਪਾਣੀ ਖਤਮ ਹੋ ਰਿਹਾ ਹੈ, ਫਸਲ ਬਦਲ ਲਓ, ਝੋਨਾ ਨਾ ਬੀਜੋ। ਮੈਨੂੰ ਕਹਿੰਦੇ ਫਿਰ ਕੀ ਬੀਜਿਆ ਕਰੀਏ? ਮੈਂ ਕਿਹਾ ਜੀ ਜਾਇਜ਼ ਜਵਾਬ ਫਿਰ ਮੈਂ ਦੇਊਂਗਾ, ਇਹੋ ਜਿਹਾ ਤੁਹਾਨੂੰ ਜਵਾਬ ਹੀ ਨਹੀਂ ਮਿਲਿਆ ਹੋਣਾ ਕਿਤੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਉਹ ਫਸਲਾਂ ਬੀਜਣੀਆਂ ਸ਼ੁਰੂ ਕਰ ਲਈਏ ਜਿਹੜੀਆਂ ਪਾਣੀ ਖਤਮ ਹੋਣ ਤੋਂ ਬਾਅਦ ਬੀਜਿਆ ਕਰਾਂਗੇ। ਉਦੋਂ ਵੀ ਤਾਂ ਕੁਝ ਬੀਜਿਆ ਹੀ ਕਰੋਗੇ, ਛਿੱਟਾ ਹੀ ਦਿਓਗੇ ਬਾਜਰੇ ਦਾ, ਮੱਕੀ ਬੀਜੋਗੇ, ਮੂੰਗਫਲੀ ਬੀਜੋਗੇ, ਸਰੋਂ ਬੀਜੋਗੇ। ਹੁਣ ਸ਼ੁਰੂ ਕਰ ਲੈਂਦੇ ਹਾਂ ਕਿ ਪਾਣੀ ਬਚੇ। ਸੋ ਸਾਨੂੰ ਆਪਣਾ ਕਲਾਈਮੇਟ ਬਚਾਉਣਾ ਪਊਗਾ, ਪੂਰੀ ਦੁਨੀਆ ਦੀ ਪ੍ਰੋਬਲਮ ਹੈ।